ਪਹਿਲਾਂ sofa ਚੈੱਕ ਕਰੋ ਬਈ, ਸੋਫੇ ਦੀ ਕੁਆਲਿਟੀ ਦੇਖੋ ਤੇ ਡਿਜ਼ਾਈਨ ਦੇਖੋ, ਬਹੁਤ ਘੈਂਟ ਕੰਬੀਨੇਸ਼ਨ ਦੇ ਵਿੱਚ ਡਿਜ਼ਾਈਨ ਮਿਲਿਆ ਹੋਇਆ ਆਪਾਂ ਨੂੰ। ਇਹ ਨਹੀਂ ਹੈਗਾ ਇਕੱਲਾ ਡਿਜ਼ਾਈਨ, ਆਪਾਂ ਨੂੰ ਫੁੱਲ ਟੂ ਫੁੱਲ ਡਿਜ਼ਾਈਨ ਮਿਲਦਾ, ਨਵਾਂ ਡਿਜ਼ਾਈਨ ਹੈ, ਇਹੋ ਜਿਹਾ ਡਿਜ਼ਾਈਨ ਆਪਾਂ ਨੂੰ ਹੋਰ ਕਿਤੇ ਨਹੀਂ ਮਿਲਦਾ। ਕੀ ਹਾਲ ਚਾਲ ਆ ਬਾਈ ਜੀ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਜੀ। ਤੇ ਵੀਰੇ ਸਭ ਤੋਂ ਪਹਿਲਾਂ ਤੇ ਜੇ ਆਪਾਂ ਗੱਲ ਕਰੀਏ, ਕਿੰਨੇ ਸੀਟਰ sofa ਜੀ ਇਹ?
ਇਹ ਵੀਰੇ ਆਪਣਾ 8 ਸੀਟਰ sofa ਆ ਗਿਆ, ਜਿਹਦੇ ਵਿੱਚ ਆਪਣੀ 6 ਸੀਟਰ ਦੀ ਐਲ ਬਣੀ ਹੋਈ ਹੈ ਤੇ ਆਪਣੀ 2 ਸੀਟਰ ਦੀਆਂ ਚੇਅਰਾਂ ਨੇਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਹੈਵੀ ਚੇਅਰਾਂ ਬਣੀਆਂ ਹੋਈਆਂ ਨੇ, ਐ ਨਹੀਂ ਹੈਗਾ ਕਿ ਪਿੱਛੋਂ ਕੋਈ ਖਾਲੀ ਹੈ, ਸਾਰੀ ਹੈਵੀ, ਸਾਰੀ ਕਿਤੇ ਪਲਾਈ ਲੱਗੀ ਹੋਈ ਹੈ ਜੀ, ਕੋਈ ਐ ਨਹੀਂ ਮਾੜਾ ਮਟੀਰੀਅਲ ਲੱਗਿਆ ਹੋਇਆ ਹੈਗਾ ਆਪਣਾ।
ਠੀਕ ਹੈ ਜੀ। ਤੇ ਬਾਕੀ ਇੱਕ ਤੁਸੀਂ ਹਰੇਕ ਜਿਹੜੇ ਤੁਸੀਂ sofa ਦਿੰਦੇ ਹੋਗੇ, ਉਹਦੇ ਵਿੱਚ ਤੁਸੀਂ ਸ਼ੀਸ਼ਾ ਦਿੰਦੇ ਹੀ ਦਿੰਦੇ ਹੋ, ਇਹਦੇ ਵਿੱਚ ਵੀ ਸ਼ੀਸ਼ਾ ਮਿਲ ਜੂ ਆਪਾਂ ਨੂੰ?
ਸ਼ੀਸ਼ਾ ਸਾਰਾ ਕੁਝ ਨਾਲ ਹੀ ਹੁੰਦਾ, ਜਿਹੜਾ ਆਪਣਾ ਪ੍ਰਾਈਸ ਹੁੰਦਾ ਜੀ, ਮਤਲਬ ਸਾਰਾ ਕੁਝ ਇਨਕਲੂਡਡ ਹੀ ਹੁੰਦਾ, ਸ਼ੀਸ਼ਾ ਸਮੇਤ ਸਾਰਾ ਕੁਝ, ਸਰਾਣੇ ਵਗੈਰਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਬਾਈ, ਇਹਦੇ ਵਿੱਚ ਕਿਹੜੀ ਫੋਮ ਵਰਤੀ ਗਈ ਹੈ? ਕੋਈ ਮਾੜੀ ਕੁਆਲਿਟੀ ਦੀ ਫੋਮ ਤਾਂ ਨਹੀਂ ਵਰਤੀ ਗਈ ਕਿਤੇ ਡਿਜ਼ਾਈਨ ਨੂੰ ਲੈ ਕੇ, ਡਿਜ਼ਾਈਨ ਦੇ ਚੱਕਰ 'ਚ ਵੀ ਸੋਹਣਾ ਬਣਾਉਣ ਦੇ ਲਈ ਤੁਸੀਂ ਵੀ ਚੀਜ਼ ਨਾਲ ਕੰਪਰੋਮਾਈਜ਼ ਕਰ ਲਿਆ ਹੋਵੇ ਵੀ ਚਲੋ ਆਪਾਂ ਸਸਤੇ ਮਟੀਰੀਅਲ ਪਾ ਦਿੰਦੇ ਹਾਂ?
ਨਹੀਂ ਨਹੀਂ ਵੀਰੇ, ਸਾਰੀ 40 ਡੈਂਸਿਟੀ ਦੀ HR form ਵਰਤੀ ਹੋਈ ਹੈ। ਬਾਕੀ ਕੈਮਰਾ ਤੁਸੀਂ ਇੱਧਰ ਲੈ ਕੇ ਆਓ।
ਠੀਕ ਹੈ।
ਬਾਕੀ ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਅੱਧੇ ਅੱਧੇ ਇੰਚ ਦੀ ਫੋਮ ਪਾ ਦਿੰਦੇ ਨੇ, ਆਪਣੀ ਸਾਰੀ ਹੈਵੀ ਹਰ ਇੱਕ ਜਗ੍ਹਾ ਤੇ 1 ਇੰਚ ਦੀ ਫੋਮ ਪਈ ਹੋਈ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਇਕੱਲੀ ਕੁਰਸੀਆਂ ਤੱਕ ਵੀ ਆਪਣੀ 1 ਇੰਚ ਦੀ ਲਾਈ ਹੋਈ ਹੈ ਫੋਮ ਸਾਰੀ।
ਠੀਕ ਹੈ। ਗੱਦੀਆਂ ਦੇ ਵਿੱਚ ਤਾਂ ਨਹੀਂ ਕੋਈ ਮਾੜਾ ਮਟੀਰੀਅਲ ਬਈ ਇਹ?
ਨਹੀਂ, ਗੱਦੀਆਂ ਦੇ ਵਿੱਚ ਸਾਰੀ ਹੈਵੀ ਫਾਈਬਰ ਭਰੀ ਹੋਈ ਹੈ ਜੀ, ਕੋਈ ਮਾੜਾ ਮਟੀਰੀਅਲ ਨਹੀਂ।
ਠੀਕ ਹੈ ਜੀ। ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਝੋਲ ਹੋ ਰਿਹਾ ਬਾਈ, ਮਾੜੀ ਮਟੀਰੀਅਲ ਪਾਉਣ ਲੱਗ ਜਾਂਦੇ ਨੇ ਗੱਦੀਆਂ ਦੇ ਵਿੱਚ ਵੀ, ਗੱਦੇ ਨੂੰ ਕਿਹੜਾ ਚੈੱਕ ਕਰਦਾ ਬਈ।
ਨਹੀਂ ਨਹੀਂ, ਗੱਦੀ ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖੋਗੇ ਹੋਰ ਹਲਕੀ ਜਿਹੀ ਹੁੰਦੀ ਹੈ, ਸਾਡੀ ਗੱਦੀ ਦੇਖੋਗੇ ਬਹੁਤ ਹੈਵੀ ਦੇ ਵਿੱਚ ਹੈ ਜੀ, ਕੋਈ ਐ ਨਹੀਂ ਹੈਗਾ ਕੰਪਲੀਟ।
ਠੀਕ ਹੈ ਜੀ।
ਸਾਰੀ ਸਿਲਾਈ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ ਜੋ ਸਾਡੇ ਬੰਦਿਆਂ ਨੇ ਕੀਤੀ ਹੈ, ਮਤਲਬ ਸਫਾਈ ਨਾਲ ਹੁੰਦਾ ਸਾਡਾ ਕੰਮ।
ਤੁਹਾਡੇ ਬੰਦੇ ਤੁਸੀਂ ਆਪ ਖੁਦ ਤਿਆਰ ਕਰਦੇ ਹੋ ਜੀ?
ਹਾਂਜੀ, ਆਪ ਹੀ ਕਰਦੇ ਹਾਂ ਆਪਾਂ ਤਿਆਰ।
ਤੇ ਇਹ ਫਿਰ ਮੰਨ ਕੇ ਚੱਲੋ ਵੀ ਤੁਹਾਡੇ ਆਪ ਦੇ ਬੰਦੇ ਨੇ ਜਿਹੜੇ ਤਿਆਰ ਕਰਦੇ ਨੇ ਜੀ।
ਹਾਂਜੀ ਹਾਂਜੀ ਹਾਂ।
ਤੇ ਫਿਰ ਜੇ ਆਪਾਂ ਗੱਲ ਕਰੀਏ ਵੀ ਆਰਡਰ ਕਰਨਾ ਹੋਵੇ, ਫਿਰ ਤਾਂ ਤੁਸੀਂ ਵਾਹਵਾ ਸਮਾਂ ਲਾਉਂਦੇ ਹੋਵੋਗੇ।
ਨਹੀਂ ਨਹੀਂ, ਸਿਰਫ ਤੇ ਸਿਰਫ ਐਂ ਲੱਗ ਚੱਲੋ ਤੁਹਾਨੂੰ ਹਫਤੇ ਦੇ ਵਿੱਚ ਆਪਾਂ ਤਿਆਰ ਕਰਕੇ ਦੇ ਦਿੰਦੇ ਹਾਂ ਜੀ।
ਸਾਰਾ sofa ਜੀ?
ਹਾਂਜੀ, ਵੈਸੇ ਤਾਂ 3-4 ਦਿਨਾਂ ਦੇ ਵਿੱਚ ਹੀ ਹੋ ਜਾਂਦਾ, ਆਰਡਰ ਜ਼ਿਆਦਾ ਕਰਕੇ ਟਾਈਮ ਆਪਾਂ ਵੱਧ ਮੰਗ ਕੇ ਚੱਲਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਨੂੰ ਕਲਰ ਦੇ ਵਿੱਚ ਕੀ ਕੀ ਮਿਲ ਜਾਣਗੇ, ਜਿਵੇਂ ਤੁਸੀਂ ਆਹ ਬੁੱਕ ਰੱਖ ਰੱਖੀ ਇੱਕ ਕਲਰ ਦੀ?
ਕਲਰ ਆਪਾਂ ਨੂੰ ਬਹੁਤ ਮਿਲ ਜਾਣਗੇ ਜੀ। ਜਿਹੜਾ ਕਲਰ ਇਹਦੇ ਉੱਤੇ ਲੱਗਿਆ ਹੋਇਆ ਇਸ ਟਾਈਮ ਆਪਣਾ ਲੱਗਿਆ ਹੋਇਆ ਹੈਗਾ ਜੀ, ਨੇਵੀ ਕਲਰ ਲੱਗਿਆ ਹੋਇਆ ਹੈਗਾ, ਤੇ ਬਾਕੀ ਹੋਰ ਵੀ ਤੁਹਾਨੂੰ ਕਲਰ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਆਹ ਕਲਰ ਇਹ ਸਾਰੇ ਮਿਲ ਜਾਣਗੇ ਜੀ, ਆਪਣੀ ਆਪਾਂ ਕੀ ਕਹਿੰਦੇ ਕਸਟਮਾਈਜ਼ ਕਰਦੇ ਹਾਂ ਸਾਰਾ ਸਮਾਨ।
ਇਹ ਕਲਰ ਸਾਰੇ ਤਿਆਰ ਕਰ ਦੋਗੇ ਤੁਸੀਂ? ਠੀਕ ਹੈ ਜੀ। ਤੇ ਕੱਪੜਾ ਇਹ ਕਿਹੜਾ ਕੱਪੜਾ ਵਰਤਿਆ ਜਾਂਦਾ ਜੀ ਇਹਦੇ ਵਿੱਚ?
ਇਹ ਹੈਵੀ ਬੈਕਿੰਗ ਵਾਲਾ ਸਟੱਫ ਹੁੰਦਾ ਸਾਰਾ ਜੀ, ਆਹ ਚੀਜ਼ ਹੁੰਦੀ ਹੈ।
ਠੀਕ ਹੈ ਜੀ।
ਬਾਜ਼ਾਰਾਂ ਦੇ ਵਿੱਚ ਉਹੀ ਖਾਲੀ ਕੱਪੜਾ ਲਾ ਲਾ ਵੇਚੀ ਜਾਂਦੇ ਨੇ, ਸਾਰਾ ਆਪਣਾ ਬੈਕਿੰਗ ਵਾਲਾ ਕੱਪੜਾ ਹੁੰਦਾ ਜੀ।
ਠੀਕ ਹੈ ਜੀ। ਪੂਰੀ ਫਾੜੋ ਡੀਲ ਲੈ ਕੇ ਆਏ ਹੋ ਇਹਦੇ ਹਿਸਾਬ ਨਾਲ ਵੀ ਤੁਸੀਂ। ਜੇ ਬਈ ਆਪਾਂ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਆਪਾਂ ਦੱਸਣਾ ਹੀ ਦੱਸਣਾ। sofa ਬਹੁਤ ਸੋਹਣਾ ਲੱਗ ਰਿਹਾ, ਕਸਟਮਰ ਨੂੰ ਵੀ ਮੇਰੇ ਹਿਸਾਬ ਦੇ ਨਾਲ ਬਹੁਤ ਪਸੰਦ ਆਊਗਾ। ਇਹੋ ਜਿਹਾ ਕਿਹੜਾ ਬੰਦਾ ਹੋਊ ਜਿਹਨੂੰ sofa ਨਹੀਂ ਪਸੰਦ ਆਊ? ਤੇ ਪ੍ਰਾਈਸ ਦੱਸ ਦਿਓ।
ਪ੍ਰਾਈਸ ਵੀਰੇ ਇਹਦਾ ਸਿਰਫ ਤੇ ਸਿਰਫ ਰਹਿਣ ਵਾਲਾ 36,500 ਜੀ।
ਠੀਕ ਹੈ ਜੀ। ਤੇ ਫਿਰ ਆਪਾਂ ਨੂੰ ਆਉਣਾ ਕਿੱਥੇ ਪਊ ਤੇ ਪ੍ਰਾਈਸ ਦੱਸ ਦਿਓ। ਪ੍ਰਾਈਸ ਤਾਂ ਤੁਸੀਂ ਦੱਸਤਾ, ਆਉਣਾ ਕਿੱਥੇ ਪਊਗਾ ਤੇ ਆਰਡਰ ਕਿਵੇਂ ਕਰੀਏ?
ਇਹ ਸੋਫੇ ਨੂੰ ਆਰਡਰ ਕਰਨ ਵਾਸਤੇ ਵੀਰੇ ਤੇ ਹੋਰ ਵੀ ਬਹੁਤਾ furniture ਖਰੀਦਣ ਵਾਸਤੇ ਸਾਡੀ ਸ਼ਾਪ ਬਰਨਾਲਾ ਵੁਡਸ ਬਰਨਾਲੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤੇ ਥੱਲੇ ਦਿੱਤੇ ਹੋਏ ਨੰਬਰ 9804242042 ਤੇ ਸਾਨੂੰ ਕੰਟੈਕਟ ਕਰਕੇ DM ਕਰ ਸਕਦੇ ਹੋ। Thank you.